ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Aulakh dairy farm ਤੇ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਆਸਾ ਬੁੱਟਰ ਤੇ ਜ਼ਿਲ੍ਹਾ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਪੈਂਦਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਾਂਗੇ ਵੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਜਿਹੜੀ ਅੱਜ ਸੱਜਣੋ ਤੁਸੀਂ ਸਾਹਮਣੇ ਸਕਰੀਨ ਤੇ ਵੈੜ ਦੇਖ ਰਹੇ, ਇਹ ਬਾਈ ਦੀ ਵਿਕਾਊ ਹੈ, ਤਾਜੀ ਸੂਈ ਹੈ, ਮੂੰਹ ਤੋਂ ਦੋ ਦੰਦ ਹੈ, ਸੋਹਣੇ ਪ੍ਰਿੰਟ ਦੀ, ਸੋਹਣੇ ਮੂੰਹ ਮੱਥੇ ਦੀ ਵੈੜ ਹੈ। ਤੇ ਥੋੜ੍ਹਾ ਜਿਹਾ ਬੱਚੇ ਦਾ ਜਿਹੜਾ ਵੈੜ ਕਰਦੀ ਤਾਜੀ ਸੂਈ ਕਰਕੇ, ਤੁਸੀਂ ਤੁਰਦੀ ਦੇਖ ਸਕਦੇ ਆ, ਫਿਕਸ ਜਿਹਾ ਹਵਾਨਾ ਪੂਰਾ ਚੰਗਾ ਤੇ ਸੋਹਣੀ ਵੈੜ ਹੈ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ। ਸਾਫ ਥਣ ਹਵਾਨੇ ਦੀ ਤੇ ਪੂਰੀ ਚੰਗੀ ਵੈੜ ਹੈ। ਤੇ ਰੇਟ ਇਹਦਾ ਰੱਖਿਆ ਬਾਈ ਨੇ ਪਝੱਤਰ ਹਜ਼ਾਰ ਰੁਪਈਆ ਤੇ ਮਾਨਤਾਨ ਜਿਹੜਾ ਇਹਦੇ ਚੋਂ ਹੋ ਜਾਣਾ। ਜੇ ਕਿਸੇ ਵੀਰ ਦੇ ਪਸੰਦ ਆਵੇ, ਨੰਬਰ ਸਕਰੀਨ ਤੇ ਚਲਾਵਾਂਗੇ, ਤੁਸੀਂ ਕਾਲ ਕਰ ਸਕਦੇ ਆ। ਸਾਰੇ ਦੋਸਤਾਂ ਦਾ ਵੀਡੀਓ ਵੇਖਣ ਲਈ ਧੰਨਵਾਦ ਜੀ।